ਪੰਜਾਬ ਦੇ ਕੈਬਨਿਟ ਮਿਨਿਸਟਰ ਅਮਨ ਅਰੋੜਾ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਉਹ ਇਸ ਕਰਕੇ ਕਿਉਂਕਿ ਦੋ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ, ਨਾਲ ਜੁਰਮਾਨਾ ਹੋ ਗਿਆ। ਕੈਬਨਿਟ ਮਿਨਿਸਟਰ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਸੰਗਰੂਰ ਅਦਾਲਤ ਦੇ ਵਿੱਚ ਜੱਜ ਗੁਰਪਿੰਦਰ ਸਿੰਘ ਦੀ ਅਦਾਲਤ ਦੇ ਵਿੱਚ ਇਹ ਸਜ਼ਾ ਸੁਣਾਈ ਗਈ ਹੈ ਔਰ ਅਮਨ ਅਰੋੜਾ ਦੇ ਖਿਲਾਫ ਕਾਰਵਾਈ ਕਰ ਦਿੱਤੀ ਗਈ ਹੈ। ਦੋ ਸਾਲ ਦੀ ਸਜ਼ਾ ਹੋਈ ਹੈ ਔਰ ਨਾਲ ਦੀ ਨਾਲ ਨਕਦ ਜੁਰਮਾਨਾ ਜਿਹੜਾ ਉਹ ਲਗਾਇਆ ਗਿਆ। ਇਸ ਪੂਰੇ ਮਾਮਲੇ ਦੇ ਵਿੱਚ ਨਾ ਸਿਰਫ ਇਕੱਲੇ ਅਮਨ ਅਰੋੜਾ ਦਾ ਜ਼ਿਕਰ ਹੈ, ਸਗੋਂ ਉਸ ਦੇ ਨਾਲ ਉਸ ਦੇ ਅੱਠ ਸਾਥੀ ਵੀ ਨੇ। ਦਰਅਸਲ ਇਹ ਪੂਰੇ ਉਸ ਦੇ ਨਾਲ ਨੌ ਸਾਥੀ ਸੀ, ਉਸ ਦੇ ਨੌ ਸਾਥੀਆਂ ਦੇ ਵਿੱਚੋਂ ਇੱਕ ਅਕਾਲ ਚਲਾਣਾ ਕਰ ਚੁੱਕਿਆ ਹੈ, ਪਰ ਦੂਸਰੇ ਅੱਠ ਸਾਥੀ ਜਿਹੜੇ ਉਹਦੇ ਨੇ ਉਹ ਵੀ ਨਾਲ ਵਿੱਚ ਨਾਮਜ਼ਦ ਨੇ। ਇਹ ਮਾਮਲਾ ਪੰਦਰਾਂ ਸਾਲ ਪੁਰਾਣਾ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਆਪਣੇ ਹੀ ਜੀਜੇ ਦੇ ਘਰ ਦੇ ਉੱਤੇ ਅਮਨ ਅਰੋੜਾ ਤੇ ਉਸ ਦੀ ਮਾਂ ਵੱਲੋਂ ਹਮਲਾ ਕੀਤਾ ਗਿਆ ਸੀ। ਮੰਤਰੀ ਅਮਨ ਅਰੋੜਾ ਤੇ ਉਸ ਦੀ ਮਾਂ ਦੇ ਉੱਤੇ ਇਹ ਇਲਜ਼ਾਮ ਸੀ ਕਿ ਇਹਨਾਂ ਨੇ ਦੋ ਹਜ਼ਾਰ ਸੱਤ ਦੇ ਵਿੱਚ ਇਹ ਹਮਲਾ ਆਪਣੇ ਹੀ ਰਿਸ਼ਤੇਦਾਰ ਦੇ ਘਰ ਕਰ ਦਿੱਤਾ ਸੀ। ਅਮਨ ਅਰੋੜਾ ਦੇ ਸਿਰ ਤੇ ਉੱਤੇ ਇਹ ਇਲਜ਼ਾਮ ਹੈਗਾ, ਕੈਬਨਿਟ ਮਿਨਿਸਟਰ ਅਮਨ ਅਰੋੜਾ ਦੇ ਸਿਰ ਤੇ ਇਲਜ਼ਾਮ ਹੈਗਾ ਕਿ ਉਹਨਾਂ ਨੇ ਆਪਣੇ ਹੀ ਜੀਜੇ ਦੇ ਘਰ ਵਿੱਚ ਹਮਲਾ ਕਰ ਦਿੱਤਾ ਜਦੋਂ ਉਹਨਾਂ ਦੇ ਜੀਜਾ ਜੀ ਘਰ ਦੇ ਵਿੱਚ ਮੌਜੂਦ ਹੀ ਨਹੀਂ ਸੀ। ਖੈਰ, ਉਸ ਵੇਲੇ ਇਹ ਇਲਜ਼ਾਮ ਲਗਾਇਆ ਗਿਆ ਕਿ ਘਰ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸਿਆਸੀ ਰੰਜਿਸ਼ ਵੀ ਦੱਸੀ ਜਾ ਰਹੀ ਹੈ, ਇਸ ਤੋਂ ਅਲੱਗਾ ਹੋਰ ਵੀ ਵੱਖ-ਵੱਖ ਪੱਖ ਸਾਹਮਣੇ ਲਿਆਂਦੇ ਜਾ ਰਹੇ ਨੇ, ਪਰ ਆਖਿਰਕਾਰ ਪੰਦਰਾਂ ਸਾਲ ਦੇ ਬਾਅਦ ਜਿਹੜੀ ਆ ਉਹ ਸਜ਼ਾ ਸੁਣਾਈ ਗਈ ਹੈ। ਦੱਸਿਆ ਜਾ ਰਿਹਾ ਸੰਗਰੂਰ ਦੀ ਅਦਾਲਤ ਦੇ ਵਿੱਚ ਫੈਸਲਾ ਲਿਆ ਗਿਆ ਔਰ ਸੰਗਰੂਰ ਦੀ ਅਦਾਲਤ ਵਿੱਚ ਇਸ ਫੈਸਲੇ ਤੋਂ ਬਾਅਦ ਅਮਨ ਅਰੋੜਾ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਕਰ ਦਿੱਤੀ ਗਈ ਹੈ। ਕੈਬਨਿਟ ਮਿਨਿਸਟਰ ਅਮਨ ਅਰੋੜਾ ਨੇ ਉਹਨਾਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ ਔਰ ਇਸ ਦੇ ਵਿੱਚ ਉਹਨਾਂ ਦੇ ਅੱਠ ਸਾਥੀਆਂ ਦਾ ਨਾਮ ਵੀ ਨਾਮਜ਼ਦ ਹੈਗਾ। ਪੰਦਰਾਂ ਸਾਲ ਬਾਅਦ ਇਹ ਕਾਰਵਾਈ ਕੀਤੀ ਗਈ ਹੈ। ਤੇ ਦੂਜੇ ਪਾਸੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ, ਜਿਨ੍ਹਾਂ ਦਾ ਇਹ ਪੂਰਾ ਮਾਮਲਾ ਹੈਗਾ ਆ, ਉਹਨਾਂ ਨੇ ਪੰਦਰਾਂ ਸਾਲ ਬਾਅਦ ਕਾਰਵਾਈ ਹੋਣ ਤੋਂ ਬਾਅਦ ਇਹ ਸ਼ੁਕਰਾਨਾ ਕੀਤਾ ਕਿ ਆਖਿਰਕਾਰ ਦੇਰ ਹੀ ਸਹੀ ਪਰ ਸਵੇਰ ਹੋਈ ਤਾਂ ਸਹੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਪੂਰਾ ਮਾਮਲਾ ਹੈਗਾ ਆ, ਕਿਉਂ ਇਹ ਕਾਰਵਾਈ ਕੀਤੀ ਗਈ ਹੈ, ਪੰਦਰਾਂ ਸਾਲ ਤੱਕ ਇਹ ਕਿਉਂ ਮਾਮਲਾ ਲਟਕਦਾ ਰਿਹਾ, ਕੀ ਕੁਝ ਸਾਹਮਣੇ ਆਇਆ ਔਰ ਅਮਨ ਅਰੋੜਾ ਦੇ ਰਿਸ਼ਤੇਦਾਰ ਨੇ ਕੀ ਕੁਝ ਬੋਲਿਆ, ਆਓ ਤੁਹਾਨੂੰ ਵਰਡ ਟੂ ਵਰਡ ਸੁਣਾ ਦਿੰਦੇ ਹਾਂ।
ਪਹਿਲਾਂ ਤਾਂ ਸ਼ੁਕਰ ਹੈ ਪ੍ਰਮਾਤਮਾ ਦਾ, ਜਿਵੇਂ ਕਹਿੰਦੇ ਆ ਕਿ ਇਸ ਪ੍ਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ। ਇਹ ਪੰਦਰਾਂ ਸਾਲ ਪੁਰਾਣਾ ਕੇਸ ਹੈ। ਤਿੰਨ ਤਿੰਨ ਦੋ ਹਜ਼ਾਰ ਅੱਠ ਨੂੰ ਸੁਨਾਮ ਵਿਖੇ ਜਿਹੜੀ ਮੇਰੀ ਰਿਹਾਇਸ਼ ਹੈ, ਉਹਦੇ ਵਿੱਚ ਤਕਰੀਬਨ ਸਵੇਰੇ ਦਸ ਕੁ ਵਜੇ ਮਾਤਾ ਪਰਮੇਸ਼ਵਰੀ ਦੇਵੀ, ਜਿਹੜੇ ਮਦਰ ਹੈ ਅਮਨ ਅਰੋੜਾ ਦੇ, ਉਹ ਕੁਝ ਬੰਦਿਆਂ ਨਾਲ, ਮਿਸਤਰੀ ਮਜ਼ਦੂਰਾਂ ਨਾਲ ਆ ਕੇ ਮੇਰੇ ਘਰ ਦੇ ਵਿੱਚ ਕਬਜ਼ਾ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਰ ਰਹੇ ਸੀ। ਮੈਂ ਚੰਡੀਗੜ੍ਹ ਸੀਗਾ ਔਰ ਮੇਰੇ ਪੀਏ ਨੇ ਮੈਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਮਾਤਾ ਜੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਉੱਥੋਂ ਹੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿ ਇਸ ਇਸ ਤਰ੍ਹਾਂ ਹੋ ਰਿਹਾ। ਉਹਨਾਂ ਨੇ ਐਸਐਚਓ ਨੂੰ ਭੇਜਿਆ ਵੀ ਔਰ ਉਹ ਰੋਕ ਕੇ ਵੀ ਗਏ, ਰੋਕ ਕੇ ਉਹ ਚਲੇ ਗਏ, ਪਰ ਇਹ ਹਟੇ ਨਹੀਂ। ਇਹ ਕਬਜ਼ਾ ਕਰਨ ਦੀ ਉਹ ਦੀਵਾਰ ਜੀ ਖੜੀ, ਦੋ ਪੋਰਸ਼ਨਾਂ ਦੇ ਵਿੱਚ ਦੀਵਾਰ ਸੀ, ਉਹ ਖੜੀ ਕਰਦੇ ਰਹੇ।
ਮੈਂ ਤਕਰੀਬਨ ਦੋ ਵਜੇ ਚੱਲ ਕੇ ਚੰਡੀਗੜ੍ਹੋਂ ਸਾਢੇ ਚਾਰ ਪੌਣੇ ਪੰਜ ਵਜੇ ਚੰਡੀਗੜ੍ਹ ਪਹੁੰਚਿਆ। ਆ ਕੇ ਮੈਂ ਬੇਨਤੀ ਕੀਤੀ, ਮਾਤਾ ਜੀ ਇਹ ਗੱਲ ਗਲਤ ਹੈ, ਮੈਂ ਰਿਹਾਇਸ਼ ਹੈ, ਮੈਂ ਇੱਥੇ ਰਹਿ ਰਿਹਾ, ਤੁਸੀਂ ਇਹ ਕਰ ਰਹੇ ਹੋ, ਗਲਤ ਕਰ ਰਹੇ ਹੋ। ਇੰਨੇ ਨੂੰ Aman Arora ਆਪਣੇ ਪੰਦਰਾਂ ਵੀਹ ਸਾਥੀਆਂ ਨਾਲ, ਡਾਂਗਾਂ ਨਾਲ, ਰੋਡਾਂ ਨਾਲ ਆ ਕੇ ਮੇਰੇ ਤੇ ਮੇਰੀ ਵਾਈਫ ਤੇ ਉਹਨਾਂ ਨੇ ਅਟੈਕ ਕੀਤਾ, ਮੇਰੇ ਸੱਟਾਂ ਮਾਰੀਆਂ, ਮਾਰਦੇ ਕੁੱਟਦੇ ਮੈਨੂੰ ਅਸੀਂ ਚਲੋ ਉੱਥੇ ਸੱਟਾਂ ਵੱਜੀਆਂ। ਤਾਂ ਇੰਨੇ ਨੂੰ ਡੀਐਸਪੀ ਸਾਹਿਬ ਆ ਗਏ ਔਰ ਆ ਕੇ ਉਹਨਾਂ ਨੇ ਮੌਕਾ ਵੇਖਿਆ ਕਿ ਹਾਂ ਵਾਕਈ ਇਹ ਗਲਤ ਹੋਇਆ, ਤੁਹਾਡੇ ਪੋਜੈਸ਼ਨ 'ਚ ਹੈ, ਤੁਹਾਡਾ ਘਰ ਹੈ, ਇੱਥੇ ਆ ਕੇ ਇਹਨਾਂ ਨੇ ਧੱਕਾ ਕੀਤਾ। ਮੈਂ ਵੀ ਦਾਖਲ ਹੋ ਗਿਆ, Aman Arora ਵੀ ਦਾਖਲ ਹੋ ਗਿਆ। ਪਰ ਸਵੇਰੇ ਮੈਨੂੰ ਚਲੋ ਛੁੱਟੀ ਕਰਤੀ, ਪਰ ਬਾਅਦ 'ਚ ਪਤਾ ਲੱਗਿਆ ਕਿ ਮੇਰੇ ਤੇ ਹੀ ਤਿੰਨ ਸੌ ਸੱਤ ਦਾ ਪਰਚਾ ਪੁਲਿਸ ਨੇ ਬਣਾਤਾ ਔਰ ਮੇਰੇ ਰਾਤ ਨੂੰ ਬਿਆਨ ਤਾਂ ਹੋ ਗਏ ਸੀ, ਪਰ ਮੈਂ ਪਤਾ ਕਰਦਾ ਰਿਹਾ ਪੁਲਿਸ ਤੋਂ ਕਿ ਮੇਰੇ ਮੇਰੀ ਵੱਲੋਂ ਵੀ ਕੋਈ ਕੰਪਲੇਂਟ ਕਰ ਰਹੀ ਆ। ਮੈਨੂੰ ਲਾਰਾ ਲਾਉਂਦੇ ਰਹੇ ਕਿ ਕੰਪਲੇਂਟ ਕਰ ਰਹੇ ਆ, ਪਰ ਕੋਈ ਕ੍ਰਾਸ ਕੇਸ ਨਹੀਂ ਕੀਤਾ। ਪੰਜ ਚਾਰ ਮਹੀਨਿਆਂ ਬਾਅਦ ਜਦੋਂ ਪਤਾ ਲੱਗਿਆ ਚਲਾਨ ਵੀ ਪੇਸ਼ ਕਰਤਾ ਪੁਲਿਸ ਨੇ ਔਰ ਮੇਰੇ ਤੇ ਹੀ ਪਰਚਾ ਪਾਤਾ। ਫਿਰ ਮੈਂ ਕੋਰਟ ਦਾ ਆਸਰਾ ਲਿਆ ਔਰ ਕੋਰਟ 'ਚ ਆ ਕੇ ਇੱਕ ਪ੍ਰਾਈਵੇਟ ਕੰਪਲੇਂਟ ਪਾਈ, ਇਸਤਗਾਸਾ ਪਾਇਆ ਤੇ ਮੇਰਾ ਉਦੋਂ ਇੱਥੋਂ ਕੇਸ ਸ਼ੁਰੂ ਹੋਇਆ। ਦੋ ਹਜ਼ਾਰ ਬਾਰਾਂ 'ਚ ਜਿਹੜਾ ਇਹਨਾਂ ਵੱਲੋਂ ਕੇਸ ਪਾਇਆ ਸੀ ਉਹਨਾਂ 'ਚ ਅਸੀਂ ਬਰੀ ਹੋ ਗਏ ਸੀ ਇਹ ਤੇ ਇਹ ਕੇਸ ਚੱਲਦਾ ਰਿਹਾ। ਔਰ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਵੀ ਗਏ ਕਿ ਸਾਡਾ ਕੋਈ ਸਮਝੌਤਾ ਹੋ ਗਿਆ ਸੀਗਾ, ਜਿਸ ਤੇ ਅਸੀਂ ਤਾਂ ਕੇਸ ਵਾਪਸ ਲੈ ਲਿਆ ਤੇ ਰਜਿੰਦਰ ਦੀਪਾ ਨੇ ਕੇਸ ਵਾਪਸ ਨਹੀਂ ਲਿਆ, ਜਿਹੜਾ ਕਿ ਬਿਲਕੁਲ ਝੂਠ ਸੀ ਔਰ ਉਸ ਨੂੰ ਹਾਈ ਕੋਰਟ ਨੇ ਮੰਨਿਆ ਨਹੀਂ, ਬਿਲਕੁਲ ਡਿਸਮਿਸ ਕਰਤਾ। ਉਹਦੇ ਸੱਤ ਅੱਠ ਸਾਲ ਜ਼ਰੂਰ ਲੱਗੇ, ਪਰ ਅੱਜ ਤਕਰੀਬਨ ਪੰਦਰਾਂ ਸਾਲਾਂ ਬਾਅਦ ਜਿਹੜਾ ਕਿ ਦੋ ਹਜ਼ਾਰ ਦੋ ਦੇ ਵਿੱਚ ਚਾਰਜ ਸ਼ੀਟ ਹੋਏ ਸੀ Aman Arora ਤੇ ਉਹਨਾਂ ਦੇ ਅੱਠ ਸਾਥੀ, ਦੋ ਹਜ਼ਾਰ ਬਾਈ ਦੇ ਵਿੱਚ ਚਾਰਜ ਸ਼ੀਟ ਹੋਏ ਸੀਗੇ ਅੰਡਰ ਸੈਕਸ਼ਨ ਚਾਰ ਸੌ ਬਵੰਜਾ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ। ਉਹਦੇ 'ਚ ਅੱਜ ਮਾਨਯੋਗ ਅਦਾਲਤ ਸੁਨਾਮ ਵਿਖੇ ਜੱਜ ਸਾਹਿਬ ਜੱਜ ਸਾਹਿਬ ਗੁਰਪਿੰਦਰ ਸਿੰਘ ਜੋਹਲ ਜੀਆਂ ਨੇ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਹੈ। ਚਾਰ ਸੌ ਬਵੰਜਾ 'ਚ ਦੋ ਸਾਲਾਂ ਦੀ ਔਰ ਤਿੰਨ ਸੌ ਤੇਈ ਦੇ ਵਿੱਚ ਤੇ ਇੱਕ ਸਾਲ ਦੀ ਉਹਨਾਂ ਨੂੰ ਸਜ਼ਾ ਸੁਣਾਈ ਹੈ, ਨਾਲ ਉਹਨਾਂ ਨੂੰ ਫਾਈਨ ਵੀ ਲਾਇਆ ਹੈ।
ਸਰ, ਮਾਮਲਾ ਕੀ ਜਦੋਂ ਤੁਸੀਂ ਕਹਿ ਰਹੇ ਹੋ ਘਰੇ ਆਏ ਸੀ, ਮਤਲਬ ਕੀ ਕਾਰਨ ਸੀ ਘਰੇ ਆਉਣ ਦਾ?
ਘਰੇ ਮੇਰਾ ਖਿਆਲ ਹੈ ਕਿਉਂਕਿ ਇਹ ਦੋ ਹਜ਼ਾਰ ਸੱਤ ਦੇ ਵਿੱਚ ਮੈਨੂੰ ਨਹੀਂ ਟਿਕਟ ਮਿਲੀ ਸੀ ਕਾਂਗਰਸ ਦੀ, ਇਹਨੂੰ ਟਿਕਟ ਮਿਲ ਗਈ ਸੀ, ਇਹ ਹਾਰ ਗਿਆ ਸੀ ਇਲੈਕਸ਼ਨ। ਇੱਕ ਸੀਗਾ ਕਿ ਕਿਸੇ ਤਰ੍ਹਾਂ ਦੀਪੇ ਨੂੰ ਡਿਮੋਰਲਾਈਜ਼ ਕਰਕੇ ਇੱਥੋਂ ਭਜਾਇਆ ਜਾਵੇ, ਇੱਕ ਉਸ ਤਰ੍ਹਾਂ ਦਾ ਸ਼ੜਯੰਤਰ ਸੀ। ਉੱਤੇ ਪਹੁੰਚ ਹੋਣੀ ਹੈ ਵੀ ਸਾਡਾ ਕੁਝ ਕੋਈ ਵਿਗਾੜ ਨਹੀਂ ਸਕਦਾ ਪੁਲਿਸ ਜਾਂ ਹੋਰ ਸਾਡੀ ਪਹੁੰਚ ਹੈ, ਇਸ ਕਰਕੇ ਉਸ ਸ਼ਾਇਦ ਪਰਪਸ ਨਾਲ ਇਹਨਾਂ ਨੇ ਉਸ ਮਨਸ਼ਾ ਨਾਲ ਮੇਰੇ ਤੇ ਅਟੈਕ ਕੀਤਾ ਸੀ।
ਉਸ ਸਮੇਂ ਕਾਂਗਰਸ ਦਾ ਹਿੱਸਾ ਸੀ
ਉਦੋਂ ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਮੈਂ ਆਜ਼ਾਦ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਸੱਤ 'ਚ, ਮੈਂ ਕਿਸੇ ਪਾਰਟੀ 'ਚ ਨਹੀਂ ਸੀਗਾ, ਪਰ ਉਦੋਂ ਅਕਾਲੀ ਦਲ ਦੀ ਸਰਕਾਰ ਸੀ।
ਅਮਨ ਜੀ?
ਹਾਂ, Aman Arora ਉਦੋਂ ਕਾਂਗਰਸ ਸੀਗੇ, ਇਹ ਉਦੋਂ ਕਾਂਗਰਸ ਸੀਗੇ।
ਸਰ, ਕੀ ਪਰਿਵਾਰ ਦੀ ਕੋਈ ਰਾਜਨੀਤਿਕ ਰੰਜਿਸ਼ ਵੀ ਆਪ ਦੇ ਵਿੱਚ ਰਹੀ ਹੈ ਹੁਣ ਤੱਕ, ਜਿੱਦਾਂ ਜਿੰਨਾ ਚਿਰ ਤੁਹਾਡਾ ਕੇਸ ਚੱਲਿਆ?
ਦੇਖੋ, ਰਾਜਨੀਤੀ ਰੰਜਿਸ਼ ਕਹਿ ਲਓ ਜਾਂ ਆਪਦਾ ਆਪਦਾ ਹੱਕ ਕਹਿ ਲਓ, ਠੀਕ ਹੈ। Aman Arora ਨੂੰ ਟਿਕਟ ਮਿਲਦੀ ਰਹੀ, ਪਹਿਲਾਂ ਕਾਂਗਰਸ ਤੋਂ ਮਿਲੀ ਦੋ ਵਾਰੀ, ਦੋਵੇਂ ਵਾਰੀ ਹਾਰ ਗਏ, ਫਿਰ ਆਮ ਆਦਮੀ ਪਾਰਟੀ ਚਲੇ ਗਏ, ਉੱਥੋਂ ਜਿੱਤ ਗਏ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਪਹਿਲਾਂ ਕਾਂਗਰਸ ਪਾਰਟੀ ਤੋਂ, ਹੁਣ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਮੈਂ ਵੀ ਕੋਸ਼ਿਸ਼ ਕਰਦਾ ਰਿਹਾ ਟਿਕਟ ਦੀ, ਪਰ ਮੈਨੂੰ ਅੱਜ ਤੱਕ ਟਿਕਟ ਨਹੀਂ ਮਿਲੀ। ਸੋ ਰੰਜਿਸ਼ ਨਹੀਂ, ਉਹ ਆਪਣੀ ਹੈ, ਉਹਨਾਂ ਨੇ ਆਪਣਾ ਚਲੋ ਆਪਦਾ ਪੋਲੀਟੀਕਲ ਕੈਰੀਅਰ ਆਪਦਾ ਬਣਾਇਆ, ਮੈਂ ਆਪਣਾ ਲੱਗਿਆ ਹੋਇਆ, ਪਰਮਾਤਮਾ ਕਿਰਪਾ ਕਰੂਗਾ।
ਤਾਂ ਇਸ ਫੈਸਲੇ ਤੋਂ ਬਾਅਦ ਉਹਨਾਂ ਦੇ ਸਿਆਸੀ ਜੀਵਨ ਤੇ ਕੀ ਅਸਰ ਦੇਖਦੇ ਹੋ ਤੁਸੀਂ?
ਜੋ ਮੈਨੂੰ ਪਤਾ ਲੱਗ ਰਿਹਾ ਹੈ ਕਿ ਐਸ ਪਰ ਸੁਪਰੀਮ ਕੋਰਟ ਦੀ ਜਿਹੜੀ ਦੋ ਹਜ਼ਾਰ ਤੇਰਾਂ ਦੀ ਫਾਈਂਡਿੰਗਸ ਹੈ, ਜੋ ਉਹਦੇ ਆਰਡਰ ਹੈ ਕਿ ਕੋਈ ਵੀ ਜਿਹੜਾ ਰਿਪਰੈਜ਼ੈਂਟੇਟਿਵ ਹੈ, ਪਬਲਿਕ ਰਿਪਰੈਜ਼ੈਂਟੇਟਿਵ, ਭਾਵੇਂ ਉਹ ਐਮਪੀ ਹੈ, ਭਾਵੇਂ ਐਮਐਲਏ, ਭਾਵੇਂ ਐਮਐਲਸੀ ਹੈ, ਉਹਨੂੰ ਜੇ ਦੋ ਸਾਲ ਜਾਂ ਦੋ ਸਾਲ ਤੋਂ ਵੱਧ ਕਨਵਿਕਸ਼ਨ ਹੁੰਦੀ ਹੈ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ, ਤੇ ਵਿਦ ਇਮੀਡੀਏਟ ਇਫੈਕਟ ਉਹਦੀ ਉਹ ਅਨਸੀਟਡ ਹੋ ਜਾਂਦਾ, ਉਹਦੀ ਐਮਐਲਏ ਸ਼ਿਪ ਔਰ ਉਹਦੀ ਜੋ ਵੀ ਐਮਐਲਏ ਸ਼ਿਪ ਤੇ ਇਸ ਨਾਲ ਹੀ ਮਿਨਿਸਟਰ ਮਿਨਿਸਟਰੀ ਵੀ ਉਹਦੀ ਵੇਕੈਂਟ ਹੋ ਜਾਂਦੀ ਹੈ। ਔਰ ਮੈਂ ਸਮਝਦਾ, ਔਰ ਵੈਸੇ ਵੀ ਇਹ ਨੈਤਿਕਤਾ ਦੇ ਆਧਾਰ ਤੇ ਵੀ ਰਿਜ਼ਾਈਨ ਕਰਨਾ ਚਾਹੀਦਾ, ਕਿਉਂਕਿ ਆਮ ਆਦਮੀ ਪਾਰਟੀ ਨੈਤਿਕਤਾ ਦੀ ਬੜੀ ਗੱਲ ਕਰਦੀ ਸੀ। ਟਿਕਟਾਂ ਵੇਲੇ ਵੀ ਕਹਿੰਦੇ ਸੀ ਅਸੀਂ ਤਿੰਨ ਸੀ ਦੇਖਦੇ ਹਾਂ, ਜਿਹਦੇ 'ਚ ਇੱਕ ਸੀ ਹੁੰਦਾ ਸੀ ਕੋਈ ਕ੍ਰਿਮੀਨਲ ਚਾਰਜਿਸ ਤਾਂ ਨਹੀਂ ਕਿਸੇ ਜਿਹਨੂੰ ਅਸੀਂ ਟਿਕਟ ਦੇ ਰਹੇ ਹਾਂ, ਉਹਦੇ ਤੇ ਕੋਈ ਕਰਪਸ਼ਨ ਦੇ ਚਾਰਜਿਸ ਤਾਂ ਨਹੀਂ, ਕਿਸੇ ਉਹਨਾਂ ਦੇ ਹੋਰ ਕਰੂਅਲਟੀ ਦੇ ਚਾਰਜਿਸ ਤਾਂ ਨਹੀਂ, ਬੜਾ ਖਿਆਲ ਰੱਖਦੇ ਸੀ। ਅੱਜ ਤੱਕ ਕੋਰਟ ਨੇ ਕਨਵਿਕਟ ਕਰਤਾ। ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਸਾਹਿਬ ਇਮੀਡੀਏਟ, ਵੈਸੇ ਤਾਂ ਕਾਨੂੰਨ ਵੀ ਇਹ ਇਹੀ ਕਹਿੰਦਾ ਕਿ ਇਮੀਡੀਏਟ ਅਨਸੀਟਡ ਹੋਣਾ ਚਾਹੀਦਾ, ਪਰ ਵੈਸੇ ਉਸ ਤੋਂ ਪਹਿਲਾਂ ਇਹ ਅਨਸੀਟ ਹੋਣਗੇ, ਅਨਸੀਟਡ ਹੋਣਗੇ, ਕਿਉਂਕਿ ਜਿਵੇਂ ਪਿਛਲੇ ਰਾਹੁਲ ਗਾਂਧੀ ਜੀ ਦਾ ਵੀ ਆਪਾਂ ਨੂੰ ਯਾਦ ਹੈ, ਛੇ ਮਹੀਨੇ ਸਾਲ ਪਹਿਲਾਂ ਕੇਸ ਹੋਇਆ ਸੀ, ਦੋ ਸਾਲਾਂ ਦੀ ਉਹਨਾਂ ਨੂੰ ਕੈਦ ਸਜ਼ਾ ਸੁਣਾਈ ਸੀ, ਤੇ ਸ਼ਾਮ ਨੂੰ ਹੀ ਹਾਈ ਕੋਰਟ ਦੇ, ਸੌਰੀ ਆਪਣੇ ਪਾਰਲੀਮੈਂਟ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਅਨਸੀਟ ਡਿਕਲੇਅਰ ਕਰਤਾ ਸੀ। ਮੈਂ ਸਮਝਦਾ ਕਿ ਹੁਣ ਜੋ ਸਪੀਕਰ ਹੈ ਕੁਲ ਕੁਲਤਾਰ ਸੰਧਵਾਂ ਜੀ, ਉਹ ਸਾਰੇ ਕਾਨੂੰਨ ਨੂੰ ਵੇਖਦੇ ਹੋਏ ਅਨਸੀਟ ਕਰਨਗੇ।
ਜੇਕਰ ਇਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਹੈ ਤਾਂ ਤੁਹਾਡੇ ਵੱਲੋਂ ਅਗਲਾ ਰੁਖ ਕੀ ਹੋਵੇਗਾ?
ਨਹੀਂ ਨਹੀਂ, ਅਸੀਂ ਤਾਂ ਬਿਲਕੁਲ ਆਪਣੇ ਅਸੀਂ ਤੇ ਆਪਣੇ ਜਿਹੜੇ ਵਕੀਲ ਹੈ, ਡਿਟੇਲ ਆਰਡਰ ਆ ਜਾਏ ਔਰ ਅਸੀਂ ਅੱਗੇ ਜਾਵਾਂਗੇ, ਅਸੀਂ ਉਸ ਨੂੰ ਪ੍ਰੋਟੈਸਟ ਵੀ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਸ ਇਹ ਸਜ਼ਾ ਘੱਟ ਹੋਈ ਹੈ, ਇਹਦੇ 'ਚ ਜੋ ਮੈਕਸੀਮਮ ਸਜ਼ਾ ਸੱਤ ਸਾਲ ਆ ਉਹ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਦਾ ਇਹਨਾਂ ਨੇ ਘਿਨਾਉਣਾ ਅਪਰਾਧ ਕੀਤਾ, ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਪਬਲਿਕ ਫਿਗਰ ਹੈ। ਇੱਕ ਸੁਸਾਇਟੀ 'ਚ ਪਤਾ ਵੀ ਲੱਗਣਾ ਚਾਹੀਦਾ ਕਿ ਜੇ ਕੋਈ ਆਦਮੀ ਕਾਨੂੰਨ ਨੂੰ ਆਪਦੇ ਹੱਥ 'ਚ ਲੈਂਦਾ, ਆਪਦੀ ਪਾਵਰ ਔਰ ਆਪਦੇ ਪੈਸੇ ਦੀ ਵਜ੍ਹਾ ਨਾਲ, ਤੇ ਉਸ ਨੂੰ ਵੀ ਕੋਰਟਾਂ ਉਹਦੇ ਵਾਸਤੇ ਵੀ ਸਜ਼ਾ ਬਰਾਬਰ ਦੀ ਹੈ, ਸਜ਼ਾ ਉਹਨਾਂ ਨੂੰ ਵੀ ਮਿਲਦੀ ਹੈ। ਤੋ ਇਸ ਵਾਸਤੇ ਜਿਹੜੇ ਖਾਸ ਕਰਕੇ ਪਬਲਿਕ ਫਿਗਰ ਹੈ, ਅਸੀਂ ਤਾਂ ਲੋਕਾਂ ਨੂੰ ਰਸਤਾ ਵਿਖਾਉਣਾ ਤੇ ਅਸੀਂ ਇਹਨੂੰ ਜੇ ਕੋਰਟ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਊਗੀ ਤਾਂ ਹੀ ਲੋਕਾਂ ਨੂੰ ਪਤਾ ਲੱਗੂਗਾ ਕਿ ਯੈਸ, ਇੱਥੇ ਦੇਰ ਹੋ ਸਕਦੀ ਹੈ, ਅੰਧੇਰ ਨਹੀਂ, ਕਾਨੂੰਨ ਸਭ ਲਈ ਬਰਾਬਰ ਹੈ।
Subscribe to One India channel and never miss an update.